ਆਹ ਦਰਖਤ, ਆਹ ਦੇ ਖੜੇ, ਆਹ ਦਰਖਤ ਸਿਓ ਦਾ ਦਰਖਤ ਆ। ਇੱਧਰਲੇ ਪਾਸੇ ਹੈਗਾ ਮਸੰਮੀਆਂ ਦਾ ਦਰਖਤ, ਮਸੰਮੀ ਤੇ ਸਿਓ। ਤੇ ਆਹ ਹੈਗਾ ਵਾ, ਆਹ ਬੇਲ ਆ ਕਾਲੇ ਅੰਗੂਰਾਂ ਦੀ। ਆਹ ਦੇ ਆਹ ਬੇਲ ਕਾਲੇ ਅੰਗੂਰਾਂ ਦੀ ਆ, ਬੇਲ ਥੱਲਿਓਂ ਉਹਦੇ ਸ਼ੁਰੂ ਕਰੀ ਐ ਤਾਂ ਕੋਠੇ ਤੇ ਚਾੜ੍ਹ ਦੇਣੀ ਆ ਇਹ। ਆਹ ਦੇ ਕਿੰਨੇ ਲੱਗੀਆਂ ਮਸੰਮੀਆਂ, ਆਹ ਦੇ ਉਹ ਲੱਗੀਆਂ ਖੂੰਜੇ 'ਚ ਉਹਦੇ ਸਾਰੇ ਇਹ ਮਸੰਮੀਆਂ ਸਾਰੇ ਲੱਗੀਆਂ ਵੀਆਂ ਇਹਦੇ। ਆਹ ਆ ਗਈ ਸਿਓ, ਇਹ ਆ ਸਿਓਆਂ ਦਾ ਬੂਟਾ। ਐਰਕੀ ਨੂੰ ਗਾਂਹ ਲੱਗਦੇ ਹੁੰਦੇ ਇਹਨੂੰ ਤਾਂ ਸਿਓ ਨਾ ਉਹਦੇ ਊਂ ਤਾਂ ਲੱਗੇ ਆ ਚਾਰ ਕੁ ਉਹਦੇ, ਪਰ ਹੁਣ ਇਹ ਗਾਂਹ ਲੱਗਣਗੇ। ਪਰ ਲੱਗੇ ਸੀਗੇ ਵਾਹਵਾ, ਐਰਕੀ ਪਕਾਵਾਂਗੇ ਇਹਨਾਂ ਨੂੰ। ਸਾਧ ਸੰਗਤ, ਮੇਰੇ ਘਰੇ ਪਾਲੇ ਹੋਏ ਬੂਟੇ ਆ ਆਹ। ਆਹ ਆ ਸਿਓਆਂ ਦਾ ਬੂਟਾ ਆਹ, ਉਹਦੇ ਆਲ੍ਹਣਾ ਵਿੱਚ ਲਾਇਆ ਚਿੜੀਆਂ ਦਾ, ਚਿੜੀਆਂ ਵੀ ਰਹਿੰਦੀਆਂ ਆਲ੍ਹਣੇ ਦੇ ਵਿੱਚ। ਆਹ ਮਸੰਮੀਆਂ ਦਾ, ਅੰਗੂਰਾਂ ਦੀ ਬੇਲ। ਆਂਦੇ ਕਿੰਨੇ ਗਿਣੀ ਚੱਲਿਓ ਕਿੰਨੇ ਬੂਟੇ ਆ ਘਰੇ। ਫਿਰ ਆਹ ਆ ਗਏ ਅਮਰੂਦ, ਆਹ ਦੇਖੋ, ਆਹ ਦੇ ਅਮਰੂਦ ਲੱਗੇ ਛੋਟੇ ਛੋਟੇ ਕਿੰਨੇ ਲੱਗੇ ਆ ਉਹਦੇ। ਆਹ ਦੇ ਜੜ੍ਹਾਂ 'ਚ ਕਿੰਨੇ ਲੱਗੇ। ਇਹ ਆ ਅਮਰੂਦ, ਇਹ ਹੋਇਆ ਸਾਲ ਸਾਲ ਕੁ ਦਾ ਬੂਟਾ ਹੋਇਆ। ਇੱਕ ਸਾਲ ਦੇ ਬੂਟੇ ਨੂੰ ਆਹ ਲਾ ਲਓ ਹਿਸਾਬ ਵੀ ਕਿੰਨੇ ਲੱਗੇ ਆ ਅਮਰੂਦ। ਨਾਲ ਵਿੱਚ ਵੇਲਾਂ ਬੂਲਾਂ ਲਾ ਲਈਦੀਆਂ, ਉਹਦੇ ਮਿਰਚਾਂ ਦੇ ਬੂਟੇ ਵੀ ਖੜ੍ਹੇ ਆ ਚੱਲ ਵਿੱਚ ਦੀ ਤੇ ਨਾਲ ਹੀ ਇਹ ਆਹ ਆ ਗਈ ਅੰਜੀਰ। ਆਹ ਅੰਜੀਰ ਆ, ਬਹੁਤ ਲੱਗੀਆਂ, ਦੇਖੋ ਕਿੰਨੀਆਂ ਲੱਗੀਆਂ ਜੋੜਾਂ 'ਚ। ਲੈ ਆਹ ਸਾਰੀਆਂ ਜੋੜਾਂ 'ਚ ਲੱਗੀਆਂ, ਆਹ ਉਹਦੇ ਦੀਦੀਆਂ। ਖਾਣ ਨੂੰ ਇੰਨੀਆਂ ਮਿੱਠੀਆਂ ਹੁੰਦੀਆਂ, ਲੋਹੜਾ ਆ ਜਾਂਦਾ ਇਹ, ਇੰਨੀ ਭਾਰੀ ਆ ਹੱਦੋਂ ਵੱਧ। ਦੇਖ ਕਿਵੇਂ ਲੱਗੀਆਂ ਲੈ। ਆਹ ਦੇ ਆਹ ਦੇਖੋ, ਇਹ ਅੰਜੀਰ ਆ, ਆਹ ਮੇਰੀ ਅੰਜੀਰ ਆ। ਇੱਧਰ ਨੂੰ ਦੇਖ ਲਓ, ਆਹ ਦੇ ਮੈਂ ਖੜ੍ਹਾ ਅੰਜੀਰ ਦੇ ਨਾਲ। ਇਹ ਸਾਡੇ ਪਾਲੇ ਹੋਏ ਬੂਟੇ ਆ ਆਪਦੇ ਹੱਥੀਂ, ਦੇਖ ਲੈ।
ਦੇਖੀ ਚੱਲੋ। ਲੈ ਕਿੱਡਾ ਪਰ ਨੂੰ ਇਹਦੇ ਥੱਲੇ ਨਾ ਮੰਜਾ ਡਾਹ ਕੇ ਭਲਾ ਬਹਿ ਜਾ ਕਰੀਏ ਮੰਜਾ। ਆ ਹੁਣ ਵੀ ਭਲਾ ਗਰਮੀ ਗਰਮੀ ਭਲਾ ਕੁਰਸੀ ਡਾਹ ਕੇ ਬਹਿ ਜਾ ਇਹਦੇ ਥੱਲੇ। ਇੰਨੀ ਭਾਰੀ ਹੋ ਗਈ ਇਹ, ਇੰਨੀ ਮਰਜ਼ੀ ਖਾਈ ਜਾਓ ਤੋੜ ਤੋੜ। ਆ ਇਹਨੇ ਵੀਹਾਂ ਕੁ ਦਿਨਾਂ ਤਾਈਂ ਯਾਨੀ ਪੱਕਣ ਲੱਗ ਜਾਣਾ, ਵੀਹਾਂ ਬਾਈਆਂ ਦਿਨਾਂ ਤਾਈਂ। ਹਾੜ ਹਾੜ ਦੇ ਮਹੀਨੇ ਦੇ ਵਿੱਚ ਇਹ ਪੂਰੀ ਪੱਕ ਜਾਂਦੀ ਆ। ਫਿਰ ਤੋੜ ਕੇ ਵੀ ਰੱਖ ਲਈਦੀਆਂ, ਤੋੜ ਤੋੜ ਰੋਜ਼ ਚਾਰ ਪੰਜ ਖਾ ਵੀ ਲਈਦੀਆਂ। ਹੁਣ ਆ ਜੋ ਤੁਹਾਨੂੰ ਦਿਖਾਉਣਾ, ਇੱਧਰ ਤਿੰਨ ਬੂਟੇ ਮੇਰੇ ਇੱਧਰਲੀ ਸਾਈਡ ਲਾਏ ਵੇ ਆ। ਆਹ ਆ ਗਏ ਨਿੰਬੂ। ਆਹ ਦੇ ਨਿੰਬੂ ਬਰੀਕ ਬਰੀਕ ਕਿੰਨੇ ਲੱਗੇ ਆ ਦੇ, ਛੋਟੇ ਛੋਟੇ ਹੈ ਕਿੰਨੇ ਲੱਗੇ ਆ ਦੇ, ਉਹਦੇ ਲੱਗੇ ਛੋਟੇ ਛੋਟੇ ਬਰੀਕ ਬਰੀਕ ਆ ਦੇ ਸਾਰੇ ਲੱਗੇ ਨਿੰਬੂ। ਆਪਦੇ ਹੋ ਜਾਣੇ ਕਿ ਗਰਮੀ ਚ ਆ ਪੂਰੇ। ਇਹ ਆ ਨਿੰਬੂਆਂ ਦਾ ਬੂਟਾ ਹੈ ਨਿੰਬੂਆਂ ਦਾ। ਆਹ ਆ ਗਿਆ ਨਾਰ। ਇਹ ਨਾਰ ਦਾ ਬੂਟਾ, ਹਜੇ ਇਹਨੂੰ ਲੱਗੇ ਨਹੀਂ ਨਾਰ, ਤੇ ਲੱਗਣ ਵਾਲੇ ਦੇ ਫੁੱਲ ਤਾਂ ਲੱਗਣ ਲੱਗਾ, ਉਹਦੇ ਲਾਗੇ ਫੁੱਲ ਜੇ ਲੱਗਣ ਤੇ ਨਾਰ ਵੀ ਲੱਗਣ ਲੱਗ ਜਾਣੇ ਆ। ਇਹ ਆ ਨਾਰ, ਨਾਰ ਆ। ਆ ਆ ਗਿਆ ਚੀਕੂ। ਆਹ ਵਾ ਚੀਕੂ ਦਾ ਬੂਟਾ, ਪੂਰਾ ਹੁਸ਼ਿਆਰ ਹੋ ਚੱਲਿਆ ਇਹ ਵੀ ਹੁਣ। ਇਹਨੂੰ ਲੱਗਣਗੇ ਪਰ ਨੂੰ ਐਰਕੀ ਲੱਗਣਗੇ ਗਾਹਾਂ, ਸਾਲ ਦਾ ਬੂਟਾ ਇਹ ਆ ਚੀਕੂਆਂ ਦਾ। ਆਹ ਦੇਖ ਲਾ ਚੀਕੂ, ਬਹੁਤ ਸੋਹਣਾ ਬੂਟਾ ਖੜਾ ਹੈ। ਇਹ ਆ ਚੀਕੂ ਸਾਧ ਸੰਗਤ ਤਿੰਨ ਚਾਰ ਪੰਜ ਛੇ ਸੱਤ ਅੱਠ, ਅੱਠ ਤਾਂ ਐਸ ਫਰਸ਼ ਦੇ ਉੱਪਰ ਉੱਪਰ ਅੱਠ, ਤੇ ਤਿੰਨ ਇੱਧਰ ਆ, ਪੰਜ ਬੂਟੇ ਉੱਧਰ ਆ। ਤੇ ਹੁਣ ਆ ਜਾਓ ਤੁਹਾਨੂੰ ਦਿਖਾਉਣਾ ਕਿੰਨੂ। ਕਿੰਨੂ, ਅੰਗੂਰ ਤੇ ਨਿੰਬੂ, ਹੋਰ ਵੀ ਬੂਟੇ ਲੱਗੇ ਸਾਡੇ, ਬਦਾਮਾਂ ਦੇ ਬੂਟੇ ਵੀ ਲੱਗੇ ਆ। ਆਹ ਆਹ ਕਿੰਨੂ ਆ, ਇਹਦੇ ਵਿੱਚ ਲੱਗਿਆ ਬਹੁਤ ਕਿੰਨੂ ਇਹਨੂੰ ਵੀ, ਹੁਣ ਇਹ ਪੱਕਣਗੇ ਗਾਹਾਂ ਜਾ ਕੇ। ਆਹ ਆ ਬੂਟੇ ਕਿੰਨੂਆਂ ਦੇ ਆ। ਆਹ ਦੇ ਲੈ, ਆਹ ਦੇ ਕਿੰਨੂ ਆ। ਛਾਂਗਣ ਵਾਲੇ ਯਾਰ ਕਿਹਨੂੰ ਗਾਂਹ ਛਾਂਗਾਂਗੇ ਜਦੋਂ ਇਹ ਪੱਤੇ ਝਾੜ ਗਏ।
ਆਹ ਦੇ ਆ ਉਹਦੇ ਕਿੰਨੂ ਵੀ ਲੱਗੇ ਵਿੱਚ ਉਹਦੇ, ਇਹ ਸਾਰੇ ਕਿੰਨੂ ਹੀ ਆ। ਉਹ ਜਾਨਵਰਾਂ ਵਾਸਤੇ ਪਾਣੀ ਰੱਖਿਆ ਵਾ, ਉਹ ਉਹਦੇ ਪੀਂਦੇ ਆ ਇਹਦੇ ਚੋਂ। ਆਹ ਮੇਰਾ ਆ ਗਿਆ ਸਾਈਕਲ। ਮੈਂ ਸਾਈਕਲ 'ਤੇ ਖੇਤ ਨੂੰ ਪਾਈ ਵਾਲੇ ਸਾਈਕਲ 'ਤੇ ਜਾਣਾ। ਇਹਦੇ ਨਾਲ ਇੰਨੀ ਵਰਜਿਸ਼ ਹੁੰਦੀ ਰਹਿੰਦੀ ਹੈ। ਆਹ ਲੱਗਿਆ ਟਮਾਟੇ, ਆਹ ਦੇ ਟਮਾਟੇ। ਆਹ ਆ ਗਏ ਨਿੰਬੂ, ਆਹ ਦੇ ਲੱਗੇ ਵਧੀਆ ਗੋਲ ਕਾਗਜ਼ੀ ਨਿੰਬੂ ਜਿਹਨੂੰ ਆਪਾਂ ਕਹਿੰਦੇ, ਇਹ ਉਹ ਆ। ਇਹ ਵੀ ਆਪਣੇ ਆਪ ਦੇ ਹੋ ਜਾਣੇ ਆ ਗਰਮੀ 'ਚ। ਆਹ ਦੇ ਬਹੁਤ ਲੱਗੀ ਜਾਂਦੇ ਆ ਨਾਲ ਦੀ ਨਾਲ ਹੋਰ। ਇਹ ਨਿੰਬੂਆਂ ਦਾ ਬੂਟਾ ਦੇਖ ਲੈ। ਆਹ ਹੈਗਾ ਵਿੱਚ ਸਾਡੇ ਉਹ ਸੈ ਕਰੇਲੇ ਤਿੰਨ ਚਾਰ ਲੈ ਜਾਂਦੇ ਆ, ਥੋੜ੍ਹੇ ਜਿਹੇ ਗੰਢੇ ਦੋ ਕੁ ਪਾ ਲਈਦੇ ਆ ਵਿੱਚ, ਦੋ ਗੰਢੇ ਪਾ ਕੇ ਸੈ ਕਰੇਲੇ ਪਾ ਕੇ ਦਾਲ ਬਣ ਜਾਂਦੀ ਆ ਸੈ ਕਰੇਲਿਆਂ ਦੀ। ਉਹ ਦੂਜੇ ਕਰੇਲੇ ਆ ਉਹ ਉਹਦੇ। ਆਹ ਕੱਦੂਆਂ ਦੀ ਵੇਲ ਵੀ ਇੱਕ ਸਾਡੀ ਚਾੜ੍ਹੀ ਵੀ ਆ ਉਹਦੇ, ਉਹਦੇ ਨਾਲ ਦੀ ਨਾਲ ਕੱਦੂ ਵੀ ਲੱਗਦੇ ਆ ਵਿੱਚ। ਮਿਰਚਾਂ ਦੇ ਆਹ ਦੇ ਛੋਟਾ ਜਿਹਾ ਬੂਟਾ ਇੱਕ ਮਿਰਚਾਂ ਦਾ। ਆਹ ਇਹ ਆ ਗਈ ਦੂਜੀ, ਕੀ ਕਹਿੰਦੇ ਹੁੰਦੇ ਯਾਰ ਇਹਨੂੰ, ਮੇਰਾ ਨਾਂ ਨਹੀਂ ਆਉਂਦਾ ਹੁੰਦਾ। ਆਹਾ ਕਨੀ ਕੀ ਹੁੰਦੀ ਇਹਨੂੰ ਕਹਿੰਦੇ ਯਾਰ, ਪੂਦਨੇ ਵਰਗੀ। ਉਹਦੇ ਮਿਰਚਾਂ ਦਾ ਬੂਟਾ ਖੜਾ ਉਹਦੇ, ਲਾਲ ਮਿਰਚਾਂ ਦੀ ਇਹਦੀਆਂ ਵਿੱਚ। ਆਹ ਆ ਗਈ ਸਾਧ ਸੰਗਤ ਅੰਗੂਰਾਂ ਦੀ ਵੇਲ। ਆਹ ਸੀ ਆਹ ਅੰਗੂਰ ਆ, ਇਹਦੇ ਵਿੱਚ ਗੁੱਛੇ ਲੱਗੇ ਆ ਅੰਗੂਰਾਂ ਦੇ ਬਹੁਤ, ਜਾਣੀ ਰੋਜ਼ ਦੋ ਗੁੱਛੇ ਤੋੜ ਲਈਦੇ ਆ, ਇੱਕ ਇੱਕ ਖਾ ਲਈਦਾ। ਤੁਹਾਨੂੰ ਦਿਖਾ ਵੀ ਦਿੰਦੇ, ਇੱਥੇ ਵਿੱਚ ਲੱਗੇ ਆਹ ਦੇ ਲੱਗਿਆ ਹੈ, ਕਿੱਡੇ ਕਿੱਡੇ ਲੱਗੇ ਆ ਉਹਦੇ। ਆਹ ਦੇ ਅੰਗੂਰ ਲੱਗਿਆ। ਆਹਾ, ਹਵਾ ਵਗਦੀ ਠੰਡੀ। ਆਹ ਦੇ ਕਿੰਨੇ ਤਹਾਂ ਰੱਸਿਆਂ ਨਾਲ ਬੰਨੀਆਂ, ਵਿੱਚ ਦੀ ਦੀਂਦੇ ਅੰਗੂਰ ਆਹ ਦੇ। ਤੇ ਆਹ ਦੇ ਲੈ, ਆਹ ਦੇਖੋ, ਆਹ ਦੇ ਹੈ ਕਿੱਡੇ ਕਿੱਡੇ ਅੰਗੂਰ, ਕਿੰਨੇ ਸੋਹਣੇ ਲੱਗਦੇ ਉਹਦੇ ਵਿੱਚ ਲੱਗੇ। ਥੱਲੇ ਪੱਤਿਆਂ ਦੇ ਸਾਰੇ ਅੰਗੂਰ ਹੀ ਆ ਥੱਲੇ ਇਹਦੇ ਜਿੰਨੇ ਵੀ ਲੱਗੇ ਆ। ਆਹ ਦੇ ਐ ਨੂੰ ਗਈ ਵੀ ਆ ਬੇਲ। ਤੇ ਆਹ ਹੈਗਾ ਸਿਓ ਦਾ, ਦੂਜੇ ਦਾ ਬਦਾਮਾਂ ਦਾ ਬੂਟਾ ਜਿਹੜਾ ਆ ਖੜਾ ਵਾ, ਬਦਾਮ ਆ। ਅੰਗੂਰਾਂ ਦੇ ਬੂਟੇ ਦੇ ਨਾਲ ਵੀ ਇੱਕ ਵੀਡੀਓ ਕਰ ਲੈਂਦੇ ਆ ਲੈ। ਆਹ ਦੇ ਆ ਦੇਖ ਲਓ ਅੰਗੂਰ ਆ। ਮੈਂ ਖੜਾ ਦੇ ਘਰੇ ਬੂਟਿਆਂ 'ਚ, ਇਹ ਸਾਂਭੇ ਵੇ ਆ ਸਾਡੇ ਦੋਹਾਂ ਜੀਆਂ ਦੇ। ਪਾਣੀ ਉਹ ਪਾਉਂਦੀ ਐ, ਐਵੇਂ ਕਹਿ ਦਈਏ ਸਾਂਭਦੀ ਬਹੁਤ ਆ।
ਜਵਾਕਾਂ ਵਾਂਗੂ ਪਾਲੇ ਹੋਏ ਆ। ਹੋਰ ਤਾਂ ਸਾਡੇ ਬੱਚੇ ਤਾਂ ਹੁਣ ਦੂਰ ਆ, ਆਸਟ੍ਰੇਲੀਆ 'ਚ ਬੈਠੇ ਆ। ਹਾਰ ਕੇ ਇਹ ਫਿਰ ਬੱਚੇ ਸਾਡੇ ਇਹੀ ਬਣਾਏ ਵੇ ਆ। ਇਹਨਾਂ ਦੇ ਨਾਲ ਗੱਲਾਂ ਬਾਤਾਂ ਵੀ ਕਰ ਲਈਦੀਆਂ ਸ਼ਾਮ ਨੂੰ ਬਿੰਦ ਬਹਿ ਕੇ, ਸੁਬਾਹ ਬਹਿ ਕੇ, ਅਤੇ ਪਾਣੀ ਪੂਣੀ ਵੀ ਪਾ ਲਈਦਾ। ਆ ਬੂਟੇ ਆ ਖੜ੍ਹੀਆਂ ਸਾਡੀਆਂ ਦੋਏ ਗੱਡੀਆਂ, ਆਹ ਖੜ੍ਹੀ ਅਲਟੋ ਮੇਰੇ ਵਾਲੀ, ਉਹ ਖੜ੍ਹੀ ਨਿੰਦਰ ਹੋਣਾਂ ਵਾਲੀ, ਇੱਧਰ ਖੜ੍ਹਾ ਸਾਡਾ ਮੋਟਰਸਾਈਕਲ ਸਾਹਮਣੇ। ਹੁਣ ਤੁਹਾਨੂੰ ਇੱਕ ਅੰਬ ਦਾ ਬੂਟਾ ਉਹ ਵੀ ਦਿਖਾ ਦਿਆਂ ਯਾਰ। ਇਹ ਵੀ ਸਾਲ ਕੁ ਦਾ ਹੀ ਆ। ਆਹ ਸੀ ਅੰਬ ਦਾ ਬੂਟਾ। ਆਹ ਇੱਧਰਲੇ ਪਾਸੋਂ ਦੀਂਹਦੀ ਅੰਜੀਰ, ਦੇਖ ਲਈ ਨਾ ਅੰਜੀਰ। ਇਸ ਤਰ੍ਹਾਂ ਸਾਧ ਸੰਗਤ ਘਰੇ ਜਿਹਦੇ ਕੋਲ ਜਗ੍ਹਾ ਹੈਗੀ ਹੈ, ਉਹਨੂੰ ਮੈਂ ਬੇਨਤੀ ਕਰਦਾ ਵੀ ਜਿਹੜੇ ਸ਼ੋਅ ਜੀ ਨਾਲੋਂ ਨਾ ਦਰਖਤ ਲਾ ਲਓ ਆਪਦੇ ਫਲਾਂ ਵਾਲੇ, ਜਿਨ੍ਹਾਂ ਨੂੰ ਫਲਾਂ ਨੂੰ ਆਪਾਂ ਸਾਂਭ ਕੇ ਨਾਲ ਤਾਂ ਫਲ ਖਾ ਲਾਂਗੇ ਅਤੇ ਨਾਲੇ ਆਪਾਂ ਦੂਜਾ ਇਹਨਾਂ ਦੀ ਪਰਵਰਿਸ਼ ਕਰ ਲਾਂਗੇ। ਪਾਣੀ ਪਾ ਲਿਆ, ਸਪਰੇਅ ਕਰ ਲਈ, ਦਵਾਈ ਪਾਤੀ, ਇਹੋ ਜਿਹਾ ਕੁਛ ਕਰਕੇ ਚੱਲ ਸੋਹਣੇ ਲੱਗਦੇ ਆ। ਹੁਣ ਦੇਖੋ ਕਿੰਨੇ ਲੈ ਘਰ ਦੇ ਵਿੱਚ ਕਿੰਨੇ ਸੋਹਣੇ ਲੱਗਦੇ ਆ ਬੂਟੇ ਸਾਰੇ। ਤੁਹਾਨੂੰ ਮੈਂ ਦਿਖਾ ਦਿੰਦਾ ਕੋਠੀ ਦੇ ਮੂਹਰੇ ਆਹ ਸਾਡੇ ਲੱਗੇ ਆ ਆਹ ਦਰਖਤ, ਉਹ ਲੱਗੇ ਤਿੰਨ ਉੱਧਰ ਉਹਦੇ, ਇੱਧਰ ਆਹ ਆ ਗਏ। ਚਲੋ ਵਾਹਿਗੁਰੂ ਤੰਦਰੁਸਤੀ ਦੇਵੇ ਸਾਰਿਆਂ ਨੂੰ, ਚੜ੍ਹਦੀ ਕਲਾ ਰੱਖੇ, ਦੇਖਣ ਵਾਲੇ ਵੀਰਾਂ ਨੂੰ ਖੁਸ਼ੀਆਂ ਬਖਸ਼ੇ ਪਰਮਾਤਮਾ।